ਵੀ ਤੁਸੀਂ ਸਾਰਿਆਂ ਨੇ ਰਲ ਕੇ ਆਪਾਂ ਕਿਸਾਨੀ ਨਾ ਇੱਧਰ ਦੀ ਮਰਨ ਦਿੱਤੀ ਨਾ ਉੱਧਰ ਦੀ ਮਰਨ ਦਿੱਤੀ।
ਇਹ ਤੇ ਬਾਬੇ ਨਾਨਕ ਦਾ ਹੱਥ ਆ ਜੀ, ਆ ਸਾਰੀ ਸੰਗਤ ਇਕੱਠੀ ਹੋਈ ਆ ਤੇ ਬਚਾ ਲਿਆ ਬੰਨ, ਤੇ ਨਹੀਂ ਕੋਈ ਹੱਲ ਨਹੀਂ ਸੀਗਾ।
ਹਾਂ, ਬਿਲਕੁਲ ਬਿਲਕੁਲ, ਹਾਂ, ਨਹੀਂ ਕੋਈ ਹਾਲਤ ਨਹੀਂ ਦੀ।
ਇਹ ਤੇ ਬਾਬੇ ਨਾਨਕ ਦੀ ਮਿਹਰ ਆ ਕੋਈ।
ਇਹ ਤਾਂ ਦਸ ਦਿਨ ਦਸ ਦਿਨ ਪਹਿਲਾਂ ਸੋਗ ਪੈ ਜਾਂਦਾ
ਹਾਂਜੀ,
ਹਾਂਜੀ ਹਾਂਜੀ।
ਆ। ਹੁਣ ਫਸਲਾਂ ਤਿਆਰ ਪਈਆਂ ਨੇ, ਕਿਸੇ ਨੇ ਕੋਈ ਉਮੀਦ ਲਾਈ ਹੈ, ਕਿਸੇ ਨੇ ਕੋਈ ਉਮੀਦ ਲਾ ਰੱਖੀ ਹੈ, ਕਿਸੇ ਨੇ ਕੋਈ ਵਿਆਹ ਕਰਨਾ ਹੈ, ਕਿਸੇ ਨੇ ਜਵਾਕ ਦੀ ਫੀਸ ਭਰਨੀ ਹੈ। ਸੌ ਉਮੀਦਾਂ ਨੇ, ਇਸੇ ਦਿਨ ਸਾਰੀਆਂ ਉਮੀਦਾਂ ਬਣੀਆਂ।
ਨਹੀਂ ਸਾਰੀ ਇਹ ਸਾਰਾ ਧੰਦਾ ਹੀ ਇਹ ਤੋਂ ਚੱਲਦਾ ਜੀ ਕਿਸਾਨੀ ਤੋਂ।
ਤੇ ਪਰ ਹਾਂ, ਪਰ ਕੁਦਰਤ ਨੇ ਸਾਰਾ ਠੀਕ ਰੱਖ ਰੱਖਿਆ ਤੁਹਾਡੇ ਲੋਕਾਂ ਦੇ ਸਹਿਯੋਗ ਨਾਲ। ਲੋਕਾਂ ਦਾ ਸਹਿਯੋਗ ਹੈ ਜਿਹੜੇ ਆਏ ਨਿਰਸਵਾਰਥ। ਕਿਉਂ ਮੈਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ, ਕਿਉਂ ਮੈਂ ਵੀ ਤਾਂ ਰੋਜ਼ ਇੱਥੇ ਹੀ ਰਹਿਣਾ। ਹੁਣ ਮੈਂ ਦੇਖਿਆ ਵੀ ਜੇ ਲੋੜ ਪਈ ਹੈ, ਕਿਸੇ ਨੇ ਮੋਢੇ ਤੇ ਚੱਕਿਆ ਹੋਇਆ ਬੋਰਾ, ਕਿਸੇ ਨੇ ਸਿਰ ਤੇ ਚੱਕਿਆ ਹੋਇਆ, ਕਿਵੇਂ ਚੱਕਿਆ ਤੇ ਲੋਕੀ ਲੱਗੇ ਆ।
ਨਹੀਂ, ਸਰਕਾਰ का भी सहयोग है जी, ਸਰਕਾਰ का भी सहयोग है
ਤੁਸੀਂ ਰਾਸ਼ਨ ਹੈ ਜੀ,
ਚੌੜਾ ਨਹੀਂ ਕਰ ਸਕਦੇ ਜੀ, ਮਿੱਟੀ ਤਾਂ ਉੱਚੀ ਪਾ ਸਕਦੇ ਹਾਂ ਆਪਾਂ, ਮਿੱਟੀ ਤਾਂ ਹੋਰ ਉੱਚੀ ਪਾ ਸਕਦੇ ਹਾਂ
ਜੀ। ਜਿਹੜੀ ਕੋਈ ਚੀਜ਼ ਮੰਗੀ ਹੈ ਜੀ, ਕੋਈ ਕਮੀ ਨਹੀਂ ਜੀ।
ਉਹ ਅਸੀਂ ਸੁਣੋ, ਇਹਦੇ 'ਚ ਕੀ ਹੈ, ਜਿਹੜਾ ਸੋਲਾਂ ਫੁੱਟ ਚੌੜਾ ਬੰਨਿਆ ਸੀ ਇਹ ਇਹ ਚਲੋ ਹੁਣ ਮੈਂ ਆਪਦੀ ਸਰਕਾਰ ਦੀ ਤਾਰੀਫ ਕਰਾਂ ਉਹ ਨਹੀਂ ਗੱਲ ਮੈਂ ਕਰਨ ਆਇਆ, ਪਰ ਕਰਨੀ ਐਂ ਬਣਦੀ ਆ, ਜੇ ਅੱਜ ਆਪਾਂ ਬਚੇ ਹੋਏ ਆ ਨਾ, ਇਹ ਦੋਵੇਂ ਪਾਸੇ ਸੋਲਾਂ ਸੋਲਾਂ ਫੁੱਟ ਚੌੜਾ ਬੰਨ ਬੰਨਿਆ ਤਾਂ ਬਚੇ ਆ।
ਜੇ ਦੋ ਦੋ ਤਿੰਨ ਤਿੰਨ ਫੁੱਟ ਹੋਰ ਪੈ ਗਏ। ਨਾ ਬੰਨ ਤਾਂ ਜੀ ਉਹਦਾ ਮੰਨ
ਆ ਆ ਫੂਲਦ ਦੋ ਹਜ਼ਾਰ ਤੇਈ ਚ ਮੈਂ ਉੱਥੇ ਖੜਿਆ ਸੀ ਉਸ ਟਾਈਮ ਤੇ, ਕਿਉਂ ਵੀ ਫੂਲਦ ਹੈਗਾ ਪੋਕ ਲੈਣ ਨੂੰ ਮੈਂ ਕੀਤਾ, ਮੈਂ ਕਿਹਾ ਟਰੱਕ ਤੇ ਕਿਉਂ ਚੜਾ ਕੇ ਖੜਾਈ ਹੈ, ਹੇਠਾਂ ਲਾਓ ਇਹਨੂੰ।
ਹਾਂਜੀ ਹਾਂਜੀ ਹਾਂਜੀ
ਉੱਥੇ ਮੈਂ ਕੰਮ ਸ਼ੁਰੂ ਕਰਾ ਕੇ ਗਿਆ, ਐਨੇ ਟੁੱਟ ਗਿਆ ਉੱਥੋਂ।
ਨਾ ਇਹ ਤਾਂ ਬਹੁਤ ਕੰਮ ਤੁਸੀਂ ਵਧੀਆ ਕਰੇ।
ਸੁਣੋ, ਅੱਛਾ ਟੁੱਟ, ਸੁਣੋ, ਟੁੱਟ ਗਿਆ, ਅਸੀਂ ਉੱਥੇ ਪੈਦਲ ਨਹੀਂ ਜਾ ਸਕੇ। ਹੁਣ ਜਦੋਂ ਉੱਥੇ ਲੀਕੇਜ ਹੋ ਗਈ, ਪੈਦਲ ਵੀ ਪਹੁੰਚ ਗਏ, ਟਰਾਲੀਆਂ ਵੀ ਪਹੁੰਚ ਗਈਆਂ, ਸੋ ਮਦਦ ਪਹੁੰਚ ਜਾਂਦੀ ਹੈ। ਨਹੀਂ ਕੀ ਹੁੰਦਾ ਸੀ ਇੱਥੇ ਚਾਰ ਫੁੱਟ ਚੌੜਾ ਬੰਨ ਨਹੀਂ ਸੀ, ਟੁੱਟ ਜਾਂਦਾ, ਅਸੀਂ ਐ ਝਾਕੀ ਜਾਂਦੇ ਬੇਬਸ ਹੋ ਕੇ, ਕਿਉਂ ਕਰ ਨਹੀਂ ਕੁ ਸਕਦੇ ਤੇ।
ਚੱਕਣਾ ਹੀ ਆ ਜਦੋਂ।
ਹਾਂਜੀ।
ਪਰ ਅੱਜ ਸੋਲਾਂ ਫੁੱਟ ਚੌੜੇ ਬੰਨ ਕਰਕੇ ਆਪਾਂ ਬਚ ਵੀ ਗਏ ਆ, ਤਾਂ ਸਾਧਨ ਪਹੁੰਚ ਰਿਹਾ ਹੈ।
ਇਹ ਤਾਂ ਤੁਹਾਡੀ ਇਹ ਦੇਣ ਹੈ ਜੀ, ਤੁਹਾਡੀ ਇਹ ਦੇਣ ਹੈ। ਤੁਸੀਂ ਇਹਨੂੰ ਜੇ
ਇੰਨੇ ਕੁ ਫੁੱਟ ਹੋਰ ਚਕਾ ਦਿਓ
ਹਾਂ,
ਉੱਚਾ ਕਰਿਆ ਤਾਂ ਅਸੀਂ ਆ ਕੇ
ਜੀ ਉੱਚਾ, ਇੰਨੇ ਚ ਬਹੁਤ
ਉਹ
ਖੜੇ ਜੀ।
ਫਾਇਦਾ ਹੋ ਜਾਊਗਾ ਆਪਾਂ ਨੂੰ।
ਉਹ ਵੀ ਕਰਾਂਗੇ, ਉਹ ਵੀ ਕਰਾਂਗੇ। ਉਹ ਜੇ ਹੁਣ ਹਾਂ ਹਾਂ ਉਹੀ ਗੱਲ ਬਿਲਕੁਲ, ਜੇ ਸੋਲਾਂ ਫੁੱਟ ਚੌੜਾ ਸੀ ਆਪਾਂ ਅੱਗੇ ਚੱਲ ਜਾਂਦੇ ਹਾਂ, ਪਿੱਛੇ ਚੱਲ ਜਾਂਦੇ ਹਾਂ।
ਜੇ ਤੁਹਾਨੇ ਉੱਚਾ ਕਰਿਆ ਜਦ ਅਸੀਂ ਆ ਕੇ ਖੜੇ, ਜੇ ਥੱਲੇ ਹੁੰਦੇ ਜੀ ਫਿਰ ਕੀ ਕਰਦੇ? ਇਹਦੇ ਉਚਾਈ ਕਰੀ, ਚੜਾਈ ਕਰੀ।
ਹੁਣ ਤਾਂ ਬਸ ਐਂ ਕਰੋ, ਇੱਕ ਤਾਂ ਵੇਸਲੇ ਨਹੀਂ ਹੋਣਾ, ਮੇਰੀ ਬੇਨਤੀ ਇਹ ਹੈ ਤੁਹਾਨੂੰ ਸਾਰਿਆਂ ਨੂੰ ਵੀ ਐਂ ਨਾ ਸੋਚ ਲਵੇ ਜਿਵੇਂ ਬੰਨਿਆ ਖੜਾ, ਜਦੋਂ ਤਾਈਂ ਇਹ ਸੱਤ ਸੌ ਸੰਤਾਲੀ ਤੋਂ ਨੀਚੇ ਨਹੀਂ ਜਾਂਦਾ, ਤੁਸੀਂ ਆਪਦੀ ਡਿਊਟੀ ਉਵੇਂ ਰੱਖਣੀ ਹੈ ਪਲੀਜ਼, ਠੀਕ ਹੈ? ਅਵੇਸਲੇ ਨਹੀਂ ਹੋਣਾ। ਬਾਕੀ ਸਾਰਾ ਇੰਤਜ਼ਾਮ ਕੀਤਾ, ਸਾਰਾ ਸੋਚ ਰੱਖਿਆ, ਅਸੀਂ ਕੋਈ ਕਿਸੇ ਨੂੰ ਨੁਕਸਾਨ ਵੀ ਨਹੀਂ ਪਹੁੰਚਾਉਣਾ। ਇੱਥੋਂ ਪਾਣੀ ਸਿੱਧਾ ਨਿਕਲ ਜੇ, ਇਹ ਇਸ ਤਰ੍ਹਾਂ ਦੇ ਪ੍ਰਬੰਧ ਸਾਨੇ ਸੋਚੇ ਨੇ।